ਹੈਲੋ ਸਾਰਿਆਂ ਨੂੰ ਗੁੱਡ ਮਾਰਨਿੰਗ। ਕਿੱਦਾਂ ਹੋ ਸਾਰੇ? ਹੋਪ ਸੋ ਸਾਰੇ ਬਹੁਤ ਵਧੀਆ ਹੋਵੋਗੇ। ਮੇਰੇ ਹਸਬੈਂਡ ਚੱਲੇ ਆ ਕੰਮ ਤੇ ਮੈਂ ਇਹਨਾਂ ਨੂੰ ਲੱਗੀ ਸੀ ਥੋੜ੍ਹਾ ਜਿਹਾ ਛੇੜਨ ਤੇ ਕਹਿੰਦੇ ਹਟ ਜਾ, ਹਟ ਜਾ, ਛੇੜਨਾ। ਤੇ ਮੈਂ ਕਿਹਾ ਥੋੜ੍ਹਾ ਜਿਹਾ ਥੋੜ੍ਹਾ ਮਜ਼ਕਮਾਰੀ ਕਰਦੇ ਇਹਨਾਂ ਦੇ ਨਾਲ। ਚਲੋ ਜੀ, ਅਸੀਂ ਉਹ ਚੱਲ ਗਏ ਆ ਜੀ ਆਪਾਂ ਆਪਣੇ ਕੰਮ ਤੋਂ ਆਪਣੇ ਕੰਮ। ਉਸ ਤੋਂ ਬਾਅਦ ਰਾਤ ਨੂੰ ਮੈਂ ਆਈ, ਕੜ੍ਹੀ ਚੌਲ ਬਣਾਏ, ਫਟਾਫਟ ਕੜ੍ਹੀ ਚੌਲ ਬਣਾਏ ਕਿਉਂਕਿ ਮੈਨੂੰ ਭੁੱਖ ਬਹੁਤ ਲੱਗੀ ਸੀ। ਉਹ ਲਈ ਮੈਂ ਸਭ ਤੋਂ ਪਹਿਲਾਂ ਪਕੌੜੇ, ਕੜ੍ਹੀ ਨੂੰ ਤੜਕਾ ਲਗਾ ਕੇ ਫਟਾਫਟ ਮੈਂ ਪਕੌੜਿਆਂ ਦਾ ਮਟੀਰੀਅਲ ਤਿਆਰ ਕਰ ਲਿਆ। ਉਸ 'ਚ ਮੈਂ ਲੌਕੀ ਪਚਰ ਕੇ ਪਾ ਲਈ ਕਿਉਂਕਿ ਉਹ ਪਿਆਜ਼ ਔਰ ਲੌਕੀ ਪਚਰ ਕੇ ਪਾਈ ਸੀ ਤਾਂ ਕਿ ਫਟਾਫਟ ਪਕੌੜੇ ਵਧੀਆ ਬਣਨ ਔਰ ਮੇਰੇ ਉਹ ਹੈਲਦੀ ਵੀ ਹੁੰਦੇ ਆ ਲੌਕੀ ਵਾਲੇ ਪਕੌੜੇ। ਅਤੇ ਕੜ੍ਹੀ ਵੀ ਉੱਧਰੋਂ ਨਾਲੋਂ ਨਾਲ ਹੀ ਹੋ ਗਈ ਅਤੇ ਮੈਂ ਪਕੌੜੇ ਵੀ ਨਾਲ ਨਾਲ ਕੱਢ ਲਏ ਤਾਂ ਕਿ ਕੜ੍ਹੀ ਜਿਹੜੀ ਹੈ ਜਦੋਂ ਹੋਏ ਨਾਲ ਹੀ ਮੈਂ ਪਕੌੜੇ ਪਾ ਪਾ ਦੇਵਾਂ। ਔਰ ਕੜ੍ਹੀ ਜਿਹੜੀ ਸੀ ਮੈਂ ਦਹੀਂ ਦੀ ਬਣਾਈ ਸੀ, ਮੈਨੂੰ ਦਹੀਂ ਦੀ ਕੜ੍ਹੀ ਬਹੁਤ ਪਸੰਦ ਆ ਔਰ ਮੈਂ ਇਮਲੀ ਵਿੱਚ ਯੂਜ਼ ਕੀਤੀ ਤਾਂ ਕਿ ਖੱਟੀ ਕੜ੍ਹੀ ਬਣੇ। ਅੱਜ ਦਾ ਬਲੌਗ ਵਿੱਚ ਮੈਂ ਤੁਹਾਨੂੰ ਦੱਸ ਰਹੀ ਹਾਂ, ਵੀਰਵਾਰ ਦਾ ਦਿਨ ਸੀਗਾ ਔਰ ਰਾਤ ਨੂੰ ਮੇਰੇ ਹਸਬੈਂਡ ਦਾ ਬਰਥਡੇ ਸੀਗਾ, ਉਹਨਾਂ ਨੂੰ ਸਰਪ੍ਰਾਈਜ਼ ਦੇਣਾ ਸੀਗਾ ਅਤੇ ਕੜ੍ਹੀ ਚੌਲ ਬਣਾ ਲਏ। ਕੜ੍ਹੀ ਚੌਲ ਉਹਨਾਂ ਦੇ ਫੇਵਰੇਟ ਆ ਔਰ ਟਾਈਮ ਬਹੁਤ ਘੱਟ ਸੀਗਾ ਰਾਤ ਦੇ ਡਿਨਰ ਵਿੱਚ ਤੇ ਇਹੀ ਕੜ੍ਹੀ ਚੌਲ ਹੀ ਚੱਲਣਗੇ ਅੱਜ।
ਤੋ ਅੱਜ ਮੇਰੇ ਪਤੀ ਦਾ ਬਰਥਡੇ ਹੈ ਤੇ ਮੇਰਾ ਪਤੀ ਕਰ ਰਿਹਾ ਹੈ ਕੰਮ। ਹੈਪੀ ਬਰਥਡੇ ਸਾਰਿਆਂ ਵੱਲੋਂ। Thank you ਨਹੀਂ ਕਹਿਣਾ? ਤੇ ਆਹ ਦੇਖੋ, ਮੇਰੀ ਡੰਮੀ ਵੀ ਕਹਿ ਰਹੀ ਹੈਪੀ ਬਰਥਡੇ। ਉਹ ਲੈ, ਮੇਰੀ ਸੁੰਦਰੀ ਵੀ ਕਹਿ ਰਹੀ ਹੈ ਹੈਪੀ ਬਰਥਡੇ, ਕਹਿ ਆਪਣੇ ਬੁਆਏਫ੍ਰੈਂਡ ਨੂੰ। ਤੇ ਮੇਰਾ ਜੀਜਾ ਵਿਚਾਰਾ ਹੈਲਪ ਕਰਾ ਰਿਹਾ ਮੇਰੇ ਘਰ ਵਾਲੇ ਦੀ, ਭਾਂਡੇ ਮਾਂਜ ਰਿਹਾ ਵਿਚਾਰਾ। ਆਹ ਹੁੰਦਾ ਜਨਾਨੀ ਤੋਂ ਬਿਨਾਂ ਦੁਰਗਤ ਹੁੰਦੀ ਹੈ ਜੇ ਬੰਦਿਆਂ ਦੀ। ਜਿਹਨਾਂ ਦੀ ਜਨਾਨੀਆਂ ਨਾ ਇੰਦਾ ਦੁਰਗਤ ਹੁੰਦੀ ਹੈ, ਦੁਰਗਤ ਦੇਖ ਲਓ ਇਹਨਾਂ ਦੀ। ਤੇ ਮੈਂ ਖਾਣਾ ਬਣਾਇਆ ਇਹਨਾਂ ਦਾ ਟਾਈਮ ਹੈ ਭਾਂਡੇ ਮਾਂਜਣ ਦਾ। ਤੇ ਅੱਜ ਦਾ ਬਲੌਗ ਇੱਥੇ ਹੀ ਖਤਮ ਹੁੰਦਾ ਹੈ ਤੇ ਸਾਰਿਆਂ ਨੂੰ ਬਾਏ ਬਾਏ। ਕੱਲ੍ਹ ਅਸੀਂ ਪਾਵਾਂਗੇ ਬਰਥਡੇ ਬਲੌਗ। ਤੇ ਬਰਥਡੇ ਬੁਆਏ ਦੇਖ ਲਓ, ਕੂੜਾ ਇਕੱਠਾ ਕਰਦਾ ਪਿਆ।
ਆ ਕੂੜਾ ਪਿਆ ਇਹ ਕੀ ਆ?
ਹਾਂਜੀ ਹਾਂਜੀ ਹਾਂਜੀ, ਇਹ ਬਰਥਡੇ ਬੁਆਏ ਦੇਖ ਲਓ ਜੀ, ਕੂੜਾ ਇਕੱਠਾ ਕਰਦਾ ਪਿਆ। ਤੇ ਇਹ ਬਰਥਡੇ ਬੁਆਏ ਦਾ ਸਾਂਢੂ ਭਾਂਡੇ ਮਾਂਜਦਾ ਪਿਆ ਤੇ ਮੈਂ ਆਜ਼ਾਦ ਬਿਲਕੁਲ।
ਆ ਕੀ ਹੈ?
ਇਮਲੀ। ਤੇ ਅੱਜ ਅਸੀਂ ਬਣਾਏ ਕੜ੍ਹੀ ਚੌਲ, ਵੀਰਵਾਰ ਦਾ ਦਿਨ ਹੈ ਤੇ ਅਸੀਂ ਕਰਦੇ ਹਾਂ ਬਲੌਗ ਖਤਮ। ਤੇ ਰਾਤ ਦੇ ਵੱਜ ਗਏ 12 ਵੱਜ ਕੇ 5 ਮਿੰਟ। ਅਸੀਂ ਹੁਣ ਫਿਰ ਮਿਲਦੇ ਹਾਂ ਕੱਲ੍ਹ ਦੇ ਬਲੌਗ 'ਚ। ਤਾਂ ਪਿੱਛੋਂ ਬਹੁਤ ਰੌਲਾ ਪਾ ਰਿਹਾ। ਅਸੀਂ ਨਹੀਂ ਕੇਕ ਕੱਟਿਆ ਕੋਈ, ਤਾਂ ਆਪਾਂ ਸੋਚਿਆ ਕੱਲ੍ਹ ਕੱਟਾਂਗੇ। ਤੇ ਕੱਲ੍ਹ ਜਦੋਂ ਅਸੀਂ ਮਨਾਵਾਂਗੇ ਬਰਥਡੇ, ਤੁਹਾਨੂੰ ਦੱਸਾਂਗੀ ਮੈਂ ਕਿੱਦਾਂ ਬਰਥਡੇ ਮਨਾਇਆ ਪਤੀ ਦਾ, ਘਰ ਵਾਲੇ ਦਾ। ਤੇ ਚਲੋ, ਬਾਏ ਬਾਏ, ਗੁੱਡ ਨਾਈਟ।